ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚਾ ਸੋਚਨੋ ਹੋਵੈ ਜੇ ਸੋਚੀ ਲਖਵਾਰ ਚੁਪੈ ਚੁਪ ਨਾ ਹੋਵੈ ਜੇ ਲਾਇ ਰਹਾ ਲਿਵ ਤਾਰ ਪੋਖਿਆ ਪੋਖਣਾ ਉਤਰੀ ਜਿਬਨਾਪੁਰਿਆ ਪਾਰ ਸਹਿਸਿਆਣ ਪਲਖ ਹੋਏ ਤਾਂ ਇੱਕ ਨਚਲੇ ਨਾਲ ਕਿਵ ਸਚਿਆਰਾ ਹੋਈ ਐ ਕਿ ਕੋਰੇ ਟੁੱਟੇ ਪਾੜ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਇ ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੈ ਜੇ ਬੁਝ ਤਾ ਹਉਮੈ ਕਹੈ ਨ ਕੋਇ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈ ਆਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਜੀਲੈ ਫਿਰਦੇ ਗਾਵੇ ਕੋ ਜਪੈਦ ਸੇ ਦੂਰ ਗਾਵੇ کو حادرہ حدور ہتھا کتنی نیا توٹ کت کت کتھی کوٹی کوٹ کوٹ دیدہ دے لیندے تھک پاہے جگا جگن ترکھا ہی کھائے حکم چلائے حکم چلا نانک وک سہوے پرواہو سچا ساحب سچ نائیں پاکار آخ ہے منگ ہے دے دے دات کرے داتار دا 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 پھر کہ رکھیے جت دس ہے دربار محک بولن بولیے جت سن ترے پیار امرت ویلا سچ نو وڈیائی ویچار ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ ਨਾਨਕ ਇਹ ਵਹਿ ਜਾਣੀ ਹੈ ਸਭ ਇਹ ਪਿਸਚਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰੰਜਣ ਸੋਇ ਜਿਨ ਸੇਵਿਆ ਦਿਨ ਪਾਇਆ ਮਾਨ ਨਾਨਕ ਗਾਵੀਏ ਗੁਣੀ ਨਿਧਾਨ ਗਾਵੀਏ ਸੁਣੀਏ ਮਨ ਰੱਖੀਏ ਪਾਉ ਦੁੱਖ ਪਰ ਹਰ ਸੁਖ ਕਰ ਲੈ ਜਾਏ ਗੁਰਮਖ ਨਾਦੰ ਗੁਰਮਖ ਵੇਦੰ ਗੁਰਮਖ ਰਹਿ ਆ ਸਮਾਈ ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ ਜੇ ਹੋਂ ਜਾਣਾ ਆ ਖਾ ਨਹੀਂ ਕਹਿਣਾ ਕਥ ਨਾ ਜਾਈ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਤੀਰਥ ਨਾ ਵਾ ਜੇ ਤਿਸ ਪਾਵਾ ਵਣ ਪਾਣੇ ਕੇ ਨਾ ਹੀ ਕਰੀ ਜੇ ਤਿਸੂ ਟੂ ਪਾਈ ਵੇਖਾ ਬਿੰਕਰਮਾ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ ਬੁਝਾਈ ਸਭਨਾ ਜੀ ਆ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੇ ਜੁਗ ਚਾਰੇ ਆਰ ਜਾ ਹੋਰ ਦਸੂਣੀ ਹੋਏ ਨਵਾਂ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ ਚੰਗਾ ਨਾਂ ਰਖਾਇਕ ਜਸ ਕੀਰਤ ਜਗ ਲੇ ਜੇ ਤਿਸ ਨੰਦਰ ਨਾ ਆਵੇ ਤਾ ਵਾਤ ਨ ਪੁੱਛੇ ਕੀ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਆ ਗੁਣ ਦੇ ਤੇਹਾ ਕੋਈ ਨਾ ਸੂਝਈ ਜੇ ਤਿਸ ਗੁਣ ਕੋਈ ਕਰੇ ਸੁਣੈ ਸਿਧ ਪੀਰ ਸੁਰਨਾਥ ਸੁਣੈ ਤਰ ਤਵਲਾ ਕਾਸ ਸੁਣੈ ਦੀਪ ਲੋ ਪਾਤਲ ਸੁਣੈ ਪੋਹ ਨ ਸਕੈ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੂਖ ਪਾਪ ਕਾ ਨਾਸ ਸੁਣੈ ਇਸਰ ਬਰਮੈੰਦ ਸੁਣੈ ਮੁਕਸਲਾ ਹਨਮੰਦ ਸੁਣੈ ਜੋਗ ਜੁਗ ਤਨ ਭੇਦ ਸੁਣੈ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣੇ ਦੂਖ ਪਾਪ ਕਾ ਨਾਸ ਸੁਣੇ ਸਤ ਸੰਤੋਖ ਗਿਆਨ ਸੁਣੇ 68 ਕਾ ਇਸਨਾਨ ਸੁਣੇ ਪਰ ਪਰਪਾ ਵਹਿਮਾਨ ਸੁਣੇ ਲੱਗੇ ਸਹਿ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣੇ ਦੂਖ ਪਾਪ ਕਾ ਨਾਸ ਸੁਣੈ ਸਰਾਗੁਣਾ ਕੇਗਾ ਸੁਣੈ ਸੇਖ ਫੀਰ ਪਸਾ ਸੁਣੈ ਅੰਦੀ ਪਾਵੈ ਰਾਹੋ ਸੁਣੈ ਹਾਥ ਵੇਸ ਗਾਹੋ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੇ ਪਛਤਾਏ ਕਾਗਦ ਕਰਮਨਾ ਲਿਖਣ ਹਾਰ ਮੰਨੇ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਈ ਮੰਨੇ ਸੁਰਤ ਹੋਵੇ ਮਨ ਬੁਧ ਮੰਨੇ ਸਗਲ ਪਾਣ ਕੀ ਸੁਧ ਮੰਨੇ ਮੋਹ ਛੋਟਾ ਨਾ ਖਾਈ ਮੰਨੇ ਜਮਕੇ ਸਾਥ ਨ ਜਾਏ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਬਤਸੇ ਉਪਰਗਟ ਜਾਏ ਮੰਨੇ ਮਗ ਨ ਚੱਲੇ ਬੰਤ ਮੰਨੇ ਧਰਮ ਸਿੱਤੀ ਸੰਬੰਧ ਐਸਾ ਨਾਮ ਨਰਿੰਜਣ ਹੋਏ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਪਾਵੇ ਮੁਖ ਦਵਾਰ ਮੰਨੇ ਪਰਵਾਰੇ ਸਧਾਰ ਮੰਨੇ ਤਰੇਤਾਰੇ ਗੁਰਸਖ ਮੰਨੇ ਨਾਨਕ ਪਵੇ ਨਬੇ ਐਸਾ ਨਾਮ ਨਰਿੰਜਣ ਹੋਏ ਜੇ ਕੋ ਮਨ ਜਾਣੇ ਮਨ ਕੋਈ ਪੰਚ ਪ੍ਰਮਾਣ ਪੰਚ ਪ੍ਰਦਾਨ ਪਾਂਚੇ ਪਾਵੈਦਰ ਗਹਿਮਾਨ ਪਾਂਚੇ ਸੋਹੈਦਰ ਰਾਜਨ ਪਾਂਚਾ ਕਾ ਗੁਰੇਕ ਧਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕਹਿ ਕਰਨੇ ਨਹੀਂ ਸਮਰ ਤੋਲ ਧਰਮ ਦੇਆ ਕਾ ਬੂਤ ਸੰਤੋਖਤਾ ਪਰ ਕੀ ਜੈ ਜਸੂਦ ਜੇ ਕੋ ਬੁਝਾ ਹੋਵੇ ਸਚਿਆਰ ਤਵਲੇ ਉਪਰ ਕੀਤਾ ਪਰ ਤਰਤੀ ਹੋਰ ਪਰੇ ਹੋਰ ਹੋਰ ਤਿਸਤੇ ਪਰ ਤਲੇ ਕਮਨਜੂਰ ਜੀ ਜਾ ਤਰੰਗਾ ਕੇ ਨਾਮ ਸਬਨਾ ਲਿਖਿਆ ਬੁੜੀ ਕਲਾ ਇਹੋ ਲੇਖਾ ਲਿਖ ਜਾਣਾ ਕੋਈ ਲੇਖਾ ਲਿਖਿਆ ਕੀਤਾ ਹੋਈ ਕੀਤਾ ਤਾਨਸ ਵਾਲੀ ਰੂਪ ਕੀਤੀ ਦਾ ਜਾਣੇ ਕਨਕੂਤ ਕੀਤਾ ਪਸਾ ਇੱਕੋ ਕਬਾਉ ਤਿਸਤੇ ਹੋਈ ਲਖ ਦਰਿਆ ਕੁਦਰਤ ਕਮਨ ਕਹਾ ਵਿਚਾਰ ਵਾਰਿਆ ਨਾ ਜਾਵੇ ਇੱਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਸੰਖ ਪਾਉ ਅਸੰਖ ਪੂਜਾ ਅਸੰਖ ਤਪ ਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਜੋਗ ਮਨ ਰਹਿ ਉਦਸ ਅਸੰਖ ਭਗਤ ਗੁਣ ਗਿਆਨ ਵਿਚਾਰ ਸੰਖ ਸਤੀ ਅਸੰਖ ਦਾਤਾਰ ਅਸੰਖ ਸੂਰ ਮੋਹ ਭਕਸਾਰ ਸੰਖ ਮੋਨ ਲਿਵ ਲਾਇਤਾਰ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵੇ ਏਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧਖੋਰ ਅਸੰਖ ਚੋਰ ਹਰਾਮਖੋਰ ਅਸੰਖ ਅਮਰ ਕਰਜਾ ਹੈ ਜੋਰ ਅਸੰਖ ਗਲਵੜ ਹੱਤਿਆ ਕਮਾਏ ਅਸੰਖ ਪਾਪੀ ਪਾਪ ਕਰਜਾ ਹੈ ਅਸੰਖ ਕੁੜੇ ਯਾਰ ਕੋੜੇ ਫਿਰਾਇ ਅਸੰਖ ਮਲੇਸ਼ ਮਲ ਪਖ ਖਾਏ ਅਸੰਖ ਨਿੰਦ ਅਖਿਰ ਕਰੇ ਪਾਰ ਨਾਨਕ ਨੀਚ ਕਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਦੁਦ ਪਾਵੈ ਸਾਈ ਭਲিকার ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਵ ਅਸੰਖਤਾ ਅਗਮ ਅਗਮ ਅਸੰਖ ਲੋ ਅਸੰਖ ਹੈ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖੜ ਬੋਲਨ ਬਾਣ ਅਖਰਾ ਸ ਸੰਜੋਗ ਵਗਾਣ ਜਿਨ ਇਹ ਲਿਖੇ ਤੇ ਸਿਰਣਾ ਹੈ ਜੇ ਫਰਮਾਏ ਤੇ ਤੇ ਪਾਏ ਜੇਤਾ ਕੀਤਾ ਤੇ ਤਨਉ ਵਿਣ ਨਾਵੇ ਨਾਹੀ ਕੋ ਤਾਉ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵੇ ਇੱਕ ਵਾਰ ਜੋ ਤੁਦ ਭਾਵੈ ਸਾਈ ਪਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਪਰਿਆ ਹੱਥ ਪੈਰ ਤੰਦੇ ਪਾਣੀ ਤੋਤੇ ਉਤਰ ਚਕੇ ਮੂਤ ਬਲੀਤੀ ਕੱਪੜ ਹੋਏ ਦੇਸਾ ਬਣ ਲਈਏ ਹੋ ਤੋਏ ਪਰਿਆ ਮਤ ਪਾਪਾ ਕੇ ਸੰਗ ਉਹ ਤੋ ਪਹਿਨਾਵੇ ਕਰੰ ਪੁਨੀ ਪਾਪੀ ਆਖਣ ਨਾ ਹੀ ਕਰ ਕਰ ਕਰਣਾ ਲੇ ਕੇ ਲੈ ਜਾਓ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮੀ ਆਵੋ ਜਾਓ ਤੀਰਥ ਤਪ ਦੇ ਆਦਤ ਦਾਨ ਜੇ ਕੋ ਪਾਵੈ ਤਿਲ ਕਾਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਤ ਤੀਰਥ ਮਨ ਲਾਓ ਸਭ ਗੁਣ ਤੇਰੇ ਮੈਂ ਨਾ ਹੀ ਕੋਈ ਵਣ ਗੁਣ ਕੀਤੇ ਭਗਤ ਨਾ ਹੋਇ ਸੁਆਸਤ ਹੱਥ ਬਾਣੀ ਬਰਮਾਉ ਸਤਿ ਸੁਹਾਨ ਸਦਾ ਮੰਜਾ ਕੌਣ ਸੁਵੇਲਾ ਵਕਤ ਕਵਣ ਕੌਣ ਤਿਤ ਕਵਣ ਵਾਰ ਕੌਣ ਸੁਰਤੀ ਮਾਹੋ ਕੌਣ ਜਿਤੋ ਆਕਾਰ ਵੇਲ ਨਾ ਪਈ ਆਪਣਤੀ ਜੇ ਹੋਵੇ ਲੇਖ ਪੁਰਾਣ ਵਕਤ ਨਾ ਪਾਇਓ ਕਾਦੀਆ ਜੇ ਲਿਖਣ ਲੇਖ ਪੁਰਾਣ ਤਿਤ ਵਾਰ ਨਾ ਜੋਗੀ ਜਾਣੇ ਰੁੱਤ ਮਾਹੋ ਨਾ ਕੋਈ ਜਾਕਰਤਾ ਸੇ ਠੀਕੋ ਸਾਜੇ ਆਪੇ ਜਾਣੇ ਸੋਈ ਕਿਉ ਕਰ ਆਖਾ ਕਿਵਸਾਲਾ ਹੀ ਕਿਉ ਵਰਣੀ ਕਿਉ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੋ ਇੱਕ ਸਿਆਣ ਵੱਡਾ ਸਹੀ ਵੱਡੀ ਨਾਹੀ ਕੀਤਾ ਜਾ ਕੋ ਵੇ ਨਾਨਕ ਜੀ ਕੋ ਆਪੋ ਜਾਣੇ ਅੱਗੇ ਗਿਆਨ ਸੋ ਹੈ ਪਤਾ ਲਾ ਪਤਾ ਲਖ ਆਗਾਸ ਆਯਾਗਾਸ ਔੜ ਕੋੜ ਕਪਾਲ ਤਕੇ ਵੇਦ ਕੈਨਿ ਕਵਤ ਸੈ ਸ 18 ਕੈਨ ਕਤੇ ਬਾਸਲੂ ਇਕ ਤਤ ਲਿਖਾ ਹੋਏ ਤਾ ਲਿਖੀਏ ਲਿਖਾ ਹੋਏ ਵਿਨਾਸ਼ ਨਾਨਕਾ ਵੱਡਾ ਆਖੀਏ ਆਪੇ ਜਾਣੇ ਆ ਸਲਾਹੀ ਸਲਾਹੇ ਇਤੀ ਸੁਰਤ ਨਾ ਪਾਈ ਆ ਨਦੀਆਂ ਅਤੇ ਵਾਹ ਪਵਹ ਸਮੰਧ ਨ ਜਾਣੀ ਐ ਸਮੰਧ ਸਾ ਸੁਲਤਾਨ ਗਿਰਹ ਸੇਤੀ ਮਾਲਦਨ ਕੀੜੀ ਤੁਲਨਾ ਹੋ ਨਹੀ ਜਿਤੇ ਸਮਨੋ ਨਾ ਬਿਸਰੇ ਅੰਤਰਾ ਸਿਫਤੀ ਕਹਿ ਨੈਨਤ ਅੰਤਨ ਕਰਣੇ ਦੇਨ ਨੰਤ ਅੰਤਨ ਵਿਖਣ ਸੁਨੈ ਅੰਤਨ ਜਾਪੇ ਕੀ ਮਨਮੰਤ ਅੰਤਨ ਜਾਪੇ ਕੀ ਤੈਕਾਰ ਅੰਤਨ ਜਾਪੇ ਬਾਰਵ ਅੰਤ ਕਰਨ ਕੇ ਤੇ ਬਿੱਲਾ ਹੈ ਤਾਂ ਕਿ ਅੰਤਨ ਪਾਇ ਜਾਏ ਇਹੋ ਅੰਤਨ ਜਾਣੇ ਕੋਈ ਬਹੁਤਾ ਕਹੀਆ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਤਾਂ ਉੱਚੇ ਉਪਰ ਉੱਚਾ ਨਾ ਇਹ ਵੜਾ ਉੱਚਾ ਹੋਵੇ ਕੋਈ ਤਿਸ ਉੱਚੇ ਕੋ ਜਾਣ ਸੋਈ ਜੇ ਵੜ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਿਲ ਨਤਮੈ ਕਿੱਤੇ ਮੰਗੇ ਜੋ ਦੇਪਾਰ ਕਿਤੇ ਗੰਤ ਨਹੀਂ ਵਿਚਾਰ ਕਿਤੇ ਕਪ ਟੁੱਟੇ ਵੇਕਾਰ ਕਿਤੇ ਲੈ ਲੈ ਮੁਕਰ ਪਾਇ ਕਿਤੇ ਮੂਰਖਾਈ ਖੈ ਕਿਤੇ ਦੁਖ ਉਕਸਦ ਮਾਰ ਇਹ ਪੇ ਦਾਤ ਤੇਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਖ ਨਾ ਸਕੇ ਕੋਈ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜਿੱਤਿਆਂ ਮੋਖਾਏ ਆਪੇ ਜਾਣੇ ਆਪੇ ਦੇ ਆਖੇ ਸਿਪੇ ਕੀਕੇ ਜਿਸਨੂੰ ਬਖਸ ਸਿਫਤ ਸਲਾਹ ਨਾਨਕ ਪਸਾਹੀ ਪਸਾ ਅਮੁੱਲ ਗੁਣੇ ਅਮੁੱਲ ਵਾਰ ਅਮੁੱਲ ਵਾਰੀ ਅਮੁੱਲ ਪੰਡਾਰ ਅਮੁੱਲ ਲਵੇ ਅਮੁੱਲ ਲੈ ਜਾਏ ਅਮੁੱਲ ਪਾਏ ਅਮੁੱਲ ਸਮਾਈ ਅਮੁੱਲ ਧਰਮ ਅਮੁੱਲ ਦੀਬਾਨ ਅਮੁੱਲ ਤੁਲ ਅਮੁੱਲ ਪ੍ਰਮਾਣ ਅਮੁੱਲ ਬਖਸੀ ਚ ਮੁੱਲ ਨਿਸਾਨ ਮੁੱਲ ਕਰਮ ਅਮੁੱਲ ਫਰਮਾਣਾ ਮੁੱਲੋ ਮੁਲਾਖਿਆ ਨਾ ਜਾਈ ਆਖ ਆਖ ਰਹੇ ਲਿਵਲਾਈ ਅੱਖਾਂ ਵੇਦ ਪਾਠ ਪੁਰਾਣ ਅੱਖਾਂ ਪੜੇ ਕਰੇ ਵਿਖਿਆਣ ਅੱਖਰ ਮੈਂ ਅੱਖ ਇੰਦ ਅੱਖ ਗੋਪੀ ਤੇ ਗੋਬਿੰਦ ਅੱਖੇ ਇਸਰਾ ਕੇ ਸਦਾ ਅੱਖੇ ਕਿਤੇ ਕੀਤੇ ਕਿਤੇ ਬੁੱਧ ਅੱਖੇ ਧਨਵਾ ਕੇ ਦੇਵ ਅੱਖ ਸੁਨ ਮੰਜਸੇ ਕਿਤੇ ਅੱਖਾਂ ਪਾਹੀ ਕਿਤੇ ਕਹਿ ਕਹਿ ਉੱਠ ਉੱਟ ਜਾਏ ਇਤੇ ਕਿਤੇ ਹੋਰ ਕਰੇ ਤਾ ਆਖ ਨਾ ਸਕੈ ਕਹੀ ਕੇ ਜੇਵੜ ਪਾਵੈ ਤੇਵੜ ਹੋਏ ਨਾਨਕ ਜਾਣੈ ਸੱਚਾ ਸੋਇ ਜੇ ਕੋ ਅਖ ਬੋਲ ਵਗਾੜ ਤਾ ਲਿਖੇ ਸਰ ਕਬਾਰਾ ਕਵਾ ਸੋਦਰ ਕੇ ਹਸੋ ਕਰਕੇ ਹਜਤ ਬਸਰਬ ਸਮਾਲੇ ਵਾਜੇ ਨਾਦ ਅਨੇਕ ਅਸ਼ੰਕਾ ਕਹਿਤੇ ਭਾਵਨ ਹਾਰੇ ਕਿ ਤੇਰਾਗ ਪ੍ਰੀ ਸੋ ਕਹਿਨ ਕਿਤੇ ਗਾਵਨ ਹਾਰੇ ਗਾਵੇ ਤਾਨੋ ਪਉਣ ਪਾਣੀ ਬੈਸੰਦਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਚਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਇਸਰ ਬ੍ਰਹਮਾ ਦੇਵੀ ਸੋਹਨ ਸਦਾ ਸਵਾਰੇ ਗਾਵੇ ਇੰਦਨ ਦਾਸਨ ਬਟੇ ਦੇਵਤੇ ਅਦਰ ਨਾਲੇ ਗਾਵੇ ਸੈਦ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਇਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪੜਨ ਰਖੀ ਸਰਜੁਗਜੁਗ ਵੇਦਾ ਨਾਲੇ ਗਾਵੇ ਮੋਹਣੀਆ ਮਨਮੋਹਨ ਸੁਰਗਮ ਅਤ ਪਿਆਲੇ ਗਾਵਨ ਰਤਨੁ ਪਾਈ ਤੇਰੇ ਅਡਸਰ ਤੀਤ ਤਨਾਲੇ ਗਾਵੇ ਜੋਦ ਮਹਾਬਲ ਸੂਰਾ ਗਾਵੇ ਕਾਣੀ ਚਾਰੇ ਗਾਵੇ ਖੰਡ ਮੰਡਲ ਵਰ ਪੰਡਾ ਕਰ ਕਰ ਰਖੇ ਤਾਰੇ ਸਹੀ ਤੁਦਨ ਗਾਵੇ ਜੋਦ ਤੁਦ ਪਾਵਨ ਰਤੇ ਤੇਰੇ ਭਗਤ ਰਸਲੇ ਹੋਰ ਕਿਤੇ ਗਮਨ ਸੇ ਮੈਂ ਚਿਤਨੇ ਆਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸੱਚਾ ਸੱਚਾ ਸਚਿ ਨਾਹੀ ਹੈਪੀ ਹੋਸੀ ਜੈਨੇ ਜਸੀ ਰਚਨਾ ਜੇ ਨਰਚਾਈ ਰੰਗੀ ਰੰਗੀ ਭਾਤੀ ਕਰਕਰ ਜਨਸੀ ਮਾਇਆ ਜਿਨੇ ਪਾਇ ਕਰ ਕਰ ਵੇਖਿਆ ਕਿ ਤੈ ਆਪਣਾ ਜਿਪ ਤਸਦੀਵ ਦੇ ਆਏ ਜੋ ਤਿਸ ਭਾਵੇਂ ਸੋਹੀ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਸਾ ਸੋ ਸੋ ਪਸਾ ਇਹ ਨਾਨਕ ਰਹਿਣ ਅੜ ਜਾਈ ਮੁੰਦਾ ਸੰਤੋਖ ਸਰਮਪਤ ਚੋਲੀ ਧਿਆਨ ਕੀ ਕਰੇ ਬਿਪੂਤ ਖਿੰਤਾ ਕਾਲ ਕੁਆਰੀ ਕਾਇ ਜੁਕਤ ਡੰਡਾ ਪ੍ਰਤੀਤ ਆਈ ਪੰਤੀ ਸਗਲ ਜਮਾਤੀ ਮਨ ਜੀਤੇ ਜਗਜੀਤ ਆਦੇਸ ਤੇ ਸੇ ਆਦੇਸ ਆਧਾ ਨੀਲਾ ਅਨਾਧ ਅਨਾਹਤ ਝੁਗਝੁਗੇ ਕੋਵੇਸ ਪੁਕਤ ਗਿਆਨ ਦੇ ਆ ਪੰਡਰਨਨ ਕਟਕਟ ਵਜੇ ਨਾਦ ਆਪ ਨਾਤ ਨਾਥੀ ਸਭਜਾ ਕੀ ਰਦ ਸੇ ਦਵਰਾ ਸਾਧ ਸੰਜੋਗ ਵਿਜੋਗ ਦੋਈ ਕਾਰ ਚਲਾਵੇ ਲਿਖੇ ਆ ਵੇਪਨ ਆਦੇਸ਼ ਤੇ ਸੇ ਆਦੇਸ਼ ਆਧਾ ਨੀਲਾ ਅਨਾਧ ਅਨਾਹਤ ਝੁਗਝੁਗੇ ਕੋਵੇਸ ਇਕ ਕਮਾਈ ਜੁਗਤ ਵੇ ਆਇਤਿਨ ਚੱਲੇ ਪ੍ਰਵਾਨ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਕਲਾਈ ਦੀਪਾਨ ਜੁਗਤਿ ਸੁਭਾਵੈ ਤੇ ਵਿਚਲਾ ਵੇ ਜਿ ਵੋ ਹੈ ਫਰਮਾਨ ਉਹ ਵੇਖਿਆ ਉਹਨਾਂ ਨਦਰ ਨਾਵੇਂ ਬਹੁਤ ਹੈ ਉਹ ਵਡਾਨ ਆਦੇਸ ਤਿਸੇ ਆਦੇਸ ਆਧ ਅਨਿਲ ਅਨਾਦ ਅਨਾਹਤ ਜੁਗ ਜੁਗ ਇਕ ਹੋਵੇਸ ਅਸਲ ਲੋਈ ਲੋਈ ਪੰਡਾਰ ਜੋ ਕਿਪਾਇਸੋ ਇਕ ਕਾਵਰ ਕਰ ਕਰ ਵੇਖੇ ਸਰਜਨਹਾਰ ਨਾਨਕ ਸੱਚੇ ਕੀ ਸੱਚੇ ਕਰ ਆਦੇਸ ਤਿਸੇ ਆਦੇਸ ਆਧ ਨੀਲਾ ਨਾਦ ਅਨਾਹਤ ਜੁਗ ਜੁਗ ਇਕ ਹੋਵੇਸ ਇਕ ਦੂਜੀ ਬੋਲਾ ਖੋਏ ਲਖ ਹੋਵੇ ਲਖ ਵੀਸ ਲਖ ਲਖ ਢੇੜਾ ਆਖੀਏ ਇੱਕ ਨਾਮ ਜਗਦੀਸ਼ ਏਤ ਰਹਿ ਪਤ ਪਵੜੀਆ ਚੜੀਏ ਹੋਏ 21 ਸੁਣ ਗੱਲਾਂ ਆਕਾਸ਼ ਕੀ ਕਿਟਾ ਆਈ ਰੀਸ ਨਾਨਕ ਨਦਰੀ ਪਾਈਏ ਕੂੜੀ ਕੂੜਿਆ ਠੀਸ ਆਖਣ ਜ਼ੋਰ ਚ ਪੈਨ ਹੈ ਜ਼ੋਰ ਜ਼ੋਰ ਨਮੰਗਨ ਦੇ ਨ ਜ਼ੋਰ ਜ਼ੋਰ ਨ ਜੀਵਨ ਮਰਨ ਨ ਜ਼ੋਰ ਜ਼ੋਰ ਨ ਰਾਜ ਮਾਲ ਮਨਸੂਰ ਜ਼ੋਰ ਨ ਸੁਰਤੀ ਗਿਆਨ ਵਿਚਾਰ ਜ਼ੋਰ ਨ ਯੁਕਤੀ ਸਤ ਸੰਸਾਰ ਜਿਸ ਹੱਥ ਜ਼ੋਰ ਕਰ ਵੇਖੇ ਸੋਏ ਨਾਨਕ ਉਤਮ ਨੀਚ ਨਾ ਕੋਈ ਰਾਤੀ ਰੁੱਤੀ ਦਿੱਤੀ ਵਾਰ ਪਉਣ ਪਾਣੀ ਗਿਨੀ ਪਾਤਾ ਤੇ ਜੋ ਤਰਤੀ ਥਾ ਪ੍ਰਕੀ ਧਰਮਸਾਲ ਜਿਸ ਵਿੱਚ ਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅਨੰਦ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥੇ ਸੋਹਣ ਪੰਜ ਪੁਰਾਣ ਨਦਰੀ ਕਰਮ ਪਵੈ ਨਿਸ਼ਾਨ ਕਾਚਪਕਾਈ ਹੋਤੇ ਪਏ ਨਾਨਕ ਗਿਆ ਜਾਪੇ ਜਾਏ ਧਰਮਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਅਖੋ ਕਰਮ ਕਿਤੇ ਪਉਣ ਪਾਣੀ ਵੇ ਸੰਤਰ ਕਿਤੇ ਕਾਨ ਮਹੇਸ਼ ਕਿਤੇ ਬਰਮਹਿ ਕਾਰਤ ਕਰੀਏ ਰੂਪ ਰੰਗ ਕੇ ਵਿੱਚ ਕਿਤੇ ਕਰਮ ਭੂਮੀ ਮਿਰ ਕਿਤੇ ਕਿਤੇ ਧੂਪ ਦੇਸ ਕਿਤੇ ਇੰਦ ਚੰਦ ਸੁਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿੱਧ ਬੁਧਨਾਥ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵਦਾਨ ਮੁਨ ਕਿਤੇ ਕਿਤੇ ਰਤਨ ਸੁਮੁੰਦ ਕਿਤੇ ਖਾਣੀ ਕਿਤੇ ਬਾਣੀ ਕਿਤੇ ਪਤ ਨਿੰਦ ਕਿਤੇ ਸੁਰਤੀ ਸੇਵਕ ਕਿਤੇ ਨਾਨਕ ਅੰਤ ਅਨੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਤੇ ਤੈਨਾਤ ਬਿਨੋਦ ਕੋੜਾ ਆਨੰਦ ਸ਼ਰਮ ਖੰਡ ਕੀ ਬਾਣੀ ਰੂਪ ਤੇ ਤੈ ਕਾਰਤ ਕੜੀਏ ਬਹੁਤ ਤੁਨੂ ਤਾਕੀਆਂ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹ ਪਿੱਛੇ ਪਿੱਛਤਾ ਤਿੱਥੇ ਘੜੀਏ ਸੁਰਤ ਮਤ ਮਨਬੁੱਧ ਤਿੱਥੇ ਘੜੀਏ ਸੁਰਾ ਸਦਾ ਕੀ ਸੁਧ ਕਰਮਖੰਡ ਕੀ ਬਾਣੀ ਜੋਰ ਤਿੱਥੇ ਹੋਰ ਨ ਕੋਈ ਹੋਰ ਤਿੱਥੇ ਜੋਦ ਮਹਾਬਲਸੂਰ ਤਿਨ ਮਹਿ ਰਾਮ ਰਹਾ ਭਰਪੂਰ ਤਿੱਥੇ ਸੀਤੋ ਸੀਤਾ ਮਹਿਮਾ ਮਾਹੇ ਤਾਕੇ ਰੂਪ ਨ ਕਿਤਨੇ ਜਾਹੇ ਨਾ ਉਮਰੇ ਨ ਠਾਗੇ ਜਾਹੇ ਜਿਨ ਕੈ ਰਾਮ ਵਸੇ ਮਨ ਮਾਹੇ ਤਿੱਥੇ ਭਗਤਵ ਸੇ ਕੋ ਕਰਹਿ ਅਨੰਦ ਸੱਚਾ ਮਨ ਸੋਏ ਸਤਿਖੰਡ ਵਸੇ ਨਿਰੰਕਾਰ ਕਰ ਕਰ ਵੇਖਨਦਰ ਨਿਹਾਲ ਤਿੱਥੇ ਖੰਡ ਮੰਡਲ ਵਰ ਪੰਡ ਜੇ ਕੋ ਕਥੇ ਤਤ ਅਨੰਤ ਸਤਲੂ ਲੂ ਲੂ ਆਕਾਰ ਜਿਉ ਜਿਉ ਕਮ ਤਵੇਤਿਕਾਰ ਵਿਖੇ ਵਿਕਸੇ ਕਰ ਵਿਚਾਰ ਨਾਨਕ ਕਥਨਾ ਕਰਦਾ ਸਰ ਜਤ ਪਹਾਰਾ ਟੀਰਜ ਸਨਿਆਰ ਅਹਿਰਣ ਮਤ ਵੇਦ ਹਥਿਆਰ ਪਾਉ ਖਲਾਗਨ ਤਪਤਾਉ ਪਾਂਡਾ ਪਾਉ ਅੰਮ੍ਰਿਤ ਟਟਾਲ ਕੜੀਆ ਸ਼ਬਦ ਸੱਚੀ ਟਕਸਾਲ ਜਿੰਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ ਚੰਗੇ ਆਈਆ ਪੁਰੇ ਆਈਆ ਵਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੈਨੇੜੇ ਕੇ ਦੂਰ ਜਿਨਹੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖੂ ਜਲੇ ਕੀਤੀ ਛੁੱਟੀ ਨਾਲ ਜਿਨਹੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖੂ ਜਲੇ ਕੀਤੀ ਛੁੱਟੀ ਨਾਲ ਵਾਹਿ ਗੁਰਜੀਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ